ਸਾਨੂੰ ਇੱਕ ਇਨਸੀਡੈਂਟ ਰਿਪੋਰਟ ਹੋਇਆ ਕਿ ਕੋਈ ਸ਼ੇਖੇ ਮੁਬਾਰਕਪੁਰ ਲਾਗੇ ਨਾ ਕੋਈ ਡੈੱਡ ਬੋਡੀ ਮਿਲੀ ਹੈ। ਸੋ ਸਾਡੀ ਟੀਮ ਨੇ ਜਿਹੜਾ ਇਮੀਡੀਏਟਲੀ ਉੱਥੇ ਰਸ਼ ਕੀਤਾ ਤੇ ਬਹੁਤ ਹੀ ਇੱਕ ਇੰਟੈਲੀਜੈਂਟ ਵੇ ਨਾਲ ਉਹਦੀ ਜਿਹੜੀ ਤਫਤੀਸ਼ ਕੀਤੀ ਤੇ ਪਤਾ ਲੱਗਾ ਕਿ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਕਿ ਵੀ ਇੱਕ ਮਰਡਰ ਕੇਸ ਹੈ। ਫਿਰ ਅਸਾਂ ਸਾਰੀਆਂ ਆਪਣੀਆਂ ਜਿਹੜੀਆਂ ਟੀਮਸ ਵਗੈਰਾ ਉੱਥੇ ਏਰੀਏ 'ਚ ਰਸ਼ ਕੀਤੀਆਂ, ਇੰਟੈਲੀਜੈਂਸ ਗੈਦਰਿੰਗ ਕੀਤੀ ਤੇ ਸਾਨੂੰ ਥੋੜਾ ਕਲੂ ਲੱਗਾ ਵੀ ਇਸ ਜਿਹੜਾ ਡਿਸੀਜ਼ਡ ਰਾਕੇਸ਼ ਮੰਡਲ ਹੈ, ਪੈਂਤੀ ਕੁ ਸਾਲ ਦੀ ਉਮਰ ਹੀ, ਮਾਈਗ੍ਰੈਂਟ ਲੇਬਰਰ ਹੈ, ਫੈਕਟਰੀ 'ਚ ਕੰਮ ਕਰਦਾ ਸੀਗਾ, ਵੀ ਇਹਦਾ ਇਹ ਉਹ ਬੰਦਾ ਵਾ ਜਿਹੜਾ ਜਿਹੜੇ ਜਿਹਨੂੰ ਮਾਰਿਆ ਗਿਆ। ਸੋ ਫਰਦਰ ਜਦੋਂ ਅਸੀਂ ਇਹਦੀ ਲਿੰਕੇਜ ਉਧਰ ਉਧਰ ਐਕਸਪਲੋਰ ਕੀਤੀ ਤਾਂ ਸਾਨੂੰ ਇਹ ਪਤਾ ਲੱਗਾ ਵੀ ਇਹ ਰਾਤ ਕਿਤੇ ਦੋ ਤਿੰਨ ਬੰਦੇ ਇਕੱਠੇ ਹੋ ਕੇ ਇਹਨਾਂ ਨੇ ਸ਼ਰਾਬ ਪੀਤੀ ਕਿਤੇ, ਉੱਥੇ ਹੀ ਫਿਰ ਉਹਨਾਂ ਨੇ ਇਹਦਾ ਇਨਸੀਡੈਂਟ ਕੀਤਾ। ਇਹਨਾਂ ਨੇ ਜਿਹੜਾ ਸ਼ਾਰਪ ਐਜਡ ਵੈਪਨ ਹੈ, ਜਿਹੜਾ ਇੱਕ ਦਾਤਰ ਟਾਈਪ ਹੈ, ਇਹਦੇ ਨਾਲ ਉਹਨੂੰ ਮਾਰ ਕੇ ਤੇ ਉਹਦਾ ਜਿਹੜਾ ਇਹਨੂੰ ਕਤਲ ਕਰਤਾ। ਸੋ ਇਹ ਜਿਹੜੇ ਮਾਰਨ ਵਾਲੇ ਬੰਦੇ ਸੀਗੇ, ਮੇਨ ਬੰਦਾ ਸੀਗਾ ਜਿਹੜਾ ਵਿਕਰਮ, ਦੂਸਰਾ ਜਿਹੜਾ ਸ਼ਿਵ ਸੀਗਾ, ਇੱਕ ਬੀਰੂ ਸੀਗਾ। ਇਹ ਤਿੰਨੇ ਮਾਈਗ੍ਰੈਂਟ ਲੇਬਰ ਹੈ, ਤਿੰਨੇ ਹੀ ਫੈਕਟਰੀਆਂ 'ਚ ਕੰਮ ਕਰਦੇ। ਇਹ ਜਿਹੜਾ ਵਿਕਰਮ ਹੈ ਜਿਹੜਾ ਮੇਨ, ਇਹਨੂੰ ਇਹ ਡਾਊਟ ਸੀਗਾ ਵੀ ਇਹਨੂੰ ਕੋਈ ਇਹਨਾਂ ਦੇ ਸ਼ਾਇਦ ਕੋਈ ਪਰਿਵਾਰਕ ਮੈਂਬਰ ਦੇ ਨਾਲ ਕੋਈ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ, ਉਸ ਵੇਲੇ ਦੇ ਵਿੱਚ ਆ ਕੇ ਜਿਹੜਾ ਉਹਨਾਂ ਨੇ ਇਹਨੂੰ ਕਤਲ ਕਰਤਾ। ਸੋ ਸਾਡੀ ਜਿਹੜੀ ਲੋਕਲ ਟੀਮ ਸੀਗੀ, ਮੈਡਮ ਜੀ ਦੀ ਅਗਵਾਈ ਹੇਠ, ਨਾਲ ਐਸਪੀ ਸਾਹਿਬ ਸੀਗੇ, ਡੀਐਸਪੀ ਸਬ ਡਿਵੀਜ਼ਨ ਕਰਤਾਰਪੁਰ, ਇਹਨਾਂ ਨੇ ਬਹੁਤ ਹੀ ਵਧੀਆ ਕੰਮ ਕੀਤਾ ਤੇ ਕਰੀਬ ਦੋ ਘੰਟੇ ਬਾਅਦ ਅਸੀਂ ਮਰਡਰ ਟਰੇਸ ਕਰਕੇ ਬੰਦੇ ਜਿਹੜੇ ਰਾਉਂਡ ਅਪ ਕਰ ਲਏ ਸੀਗੇ। ਹੁਣ ਅਸੀਂ ਜਿਹੜਾ ਬੰਦਿਆਂ ਤੋਂ ਜਿਹੜਾ ਪੁੱਛਗਿੱਛ ਕਰ ਰਹੇ ਹਾਂ, ਇਹਦੇ ਵਿੱਚ ਸਿਰਫ ਸਾਰਾ ਹੁਣ ਸਾਡਾ ਜਿਹੜਾ ਕਲੇਸ ਜਿਹੜਾ ਕੇਸ ਹੈ ਸ਼ੱਟ ਐਂਡ ਕਲੋਜ਼ ਹੈ, ਇਹਦੇ ਵਿੱਚ ਹੋਰ ਕੋਈ ਇਨਵੈਸਟੀਗੇਸ਼ਨ ਦੀ ਲੋੜ ਨਹੀਂ। ਬੰਦੇ ਤਿੰਨੇ ਅਸੀਂ ਜਿਹੜੇ ਰਾਉਂਡ ਅਪ ਕਰ ਲਏ।
ਮਾਰਨ ਦਾ ਕਾਰਨ ਕੀ ਸੀ ਇਹਨਾਂ ਨੂੰ? ਕੋਈ ਇਹਨਾਂ
ਮਾਰਨ ਦਾ ਕਾਰਨ ਇਹ ਸੀਗਾ ਵੀ ਜਿਹੜਾ ਜਿਹੜਾ ਵਿਕਰਮ ਸੀਗਾ, ਇਹਦੀ ਇਹਦੇ ਕੋਈ ਪਰਿਵਾਰਕ ਮੈਂਬਰ ਨਾਲ ਮਿਸਬਿਹੇਵ ਕੀਤਾ ਸੀਗਾ ਇਹਨਾਂ ਨੇ, ਉਹ ਉਹਨੂੰ ਸ਼ੱਕ ਸੀਗਾ। ਉਸ ਵਿੱਚ ਪਹਿਲਾਂ ਉਹਨੂੰ ਦਾਰੂ ਪਿਲਾਈ, ਦਾਰੂ ਪਿਲਾ ਕੇ ਉਹਦਾ ਕਤਲ ਕਰਤਾ।
ਇਹ ਇਕੱਠੇ ਕੰਮ ਕਰਦੇ ਸੀ?
ਹਾਂ, ਸਾਰੇ ਇਕੱਠੇ ਸੀ।
ਮਾਈਨਰ ਤਾਂ ਨਹੀਂ ਨਾ ਕੋਈ?
ਨਹੀਂ, ਮਾਈਨਰ ਇਹਨਾਂ ਚ ਕੋਈ ਹਾਂ,
ਕੋਈ ਨਹੀਂ। ਆਪਕੇ ਰਿਸ਼ਤੇਦਾਰ ਹੈ, ਦੋਸਤ ਹੈ?
ਇਹ ਪੰਜਾਬ ਪ੍ਰਵਾਸੀ ਨੇ ਜਾਂ ਆਪਣੇ ਪੰਜਾਬ ਦੇ?
ਪ੍ਰਵਾਸੀ ਪ੍ਰਵਾਸੀ
ਤਿੰਨੋਂ ਹੀ?
ਆਪਸ ਦੋਸਤ ਹੈ ਕਿ
ਸਰ, ਇਹ ਆਪਸ ਦੇ ਵਿੱਚ ਕੀ ਕੀ ਰਿਸ਼ਤਾ ਹੈ?
ਆਪ ਪ੍ਰਵਾਸੀ ਆ, ਜਿੱਦਾਂ ਮੇਲ ਜੋਲ ਮਾੜਾ ਮੋਟਾ, ਨਹੀਂ, ਰਿਸ਼ਤਾ ਨਹੀਂ।
ਮਤਲਬ ਰਿਸ਼ਤੇਦਾਰ ਕੋਈ ਨਹੀਂ?
ਇਹ ਕਿਹੜੇ ਹਥਿਆਰ ਇਹਨਾਂ ਨੇ ਪਹਿਲੇ ਹੀ ਅਰੇਂਜਮੈਂਟ ਕੀਤੇ ਹੋਏ ਸੀ ਜਾਂ ਉੱਥੇ ਮੌਕੇ ਤੋਂ?
ਦੇਖੋ, ਹਥਿਆਰ ਇਹ ਤੇ ਕਿਤੇ ਵੀ ਮਿਲ ਸਕਦਾ ਹੈ ਤੇ ਕੋਈ ਏਡਾ ਇੰਪਰੋਵਾਈਜ਼ਡ ਹੈ ਵੇ।
ਤਿੰਨੋਂ ਦੀ ਇਹ ਪਹਿਲੀ ਵਾਰਦਾਤ?
ਹਾਂ, ਪਹਿਲੀ ਹੈ ਕੋਈ ਇਹਨਾਂ ਦੀ ਅਜੇ ਤੱਕ ਜਿਹੜੀ ਅਪਰਾਧਿਕ ਹਿਸਟਰੀ ਨੋਟ ਆਈ ਨਹੀਂ ਨੋਟਿਸ 'ਚ। ਹੁਣ ਆਪਾਂ ਇਹਨਾਂ ਦੇ ਕੰਸਰਨ ਥਾਣਿਆਂ ਤੋਂ ਪਤਾ ਕਰਾਂਗੇ ਵੀ ਕੀ ਉਧਰ ਇਹਨਾਂ ਦੀ ਕੋਈ ਅਪਰਾਧਿਕ ਗਤੀਵਿਧੀਆਂ ਹੈ ਜਾਂ ਇਹਨਾਂ ਦੇ ਖਿਲਾਫ ਕੋਈ ਪਰਚਾ ਦਰਜ ਹੋਇਆ।
ਇਧਰ ਹੱਥ ਨਾ ਪਰੇ ਹੋ।
ਜਲੰਧਰ ਦੇ ਵਿੱਚ ਤੇ ਨਹੀਂ ਕੋਈ ਇੱਦਾਂ ਦਾ ਹੈਗਾ?
ਨਹੀਂ, ਉਹ ਕੋਈ ਅਜੇ ਤੱਕ ਆਇਆ ਨਹੀਂ। ਹੁਣ ਸਾਡੇ ਕੋਲ ਦੋ ਤਿੰਨ ਦਿਨ ਹੈ, ਆਪਾਂ ਇਹਨਾਂ ਦਾ ਇਨਵੈਸਟੀਗੇਸ਼ਨ ਕਰਾਂਗੇ, ਇਹਨਾਂ ਦਾ ਰਿਕਾਰਡ ਵੈਰੀਫਾਈ ਕਰਾਂਗੇ ਪ੍ਰੋਪਰ ਕਰਕੇ, ਫਿਰ ਹੀ ਜੇ ਕੋਈ ਅਗਰ ਫਰਦਰ ਸਾਡੀ ਕੋਈ ਲਿੰਕੇਜ ਮਿਲੀ, ਕੋਈ ਹੋਰ ਗਰੁੱਪ ਨਾਲ ਅਲਾਈਅੰਸ ਹੋ ਸਕਦੀ, ਕਿਤੇ ਵੀ ਹੋਈ, ਮਤਲਬ ਵੀ ਉਹ ਅਜੇ ਤੱਕ ਗੱਲ ਹੀ ਹੈ, ਕੋਈ ਐਵੀਡੈਂਸ ਨਹੀਂ ਹੈ। ਜੋ ਹੋਈ ਤਾਂ ਆਪਾਂ ਉਹ ਬਹੁਤ ਜ਼ਰੂਰ ਵਰਕਆਊਟ ਕਰਾਂਗੇ।
ਇਹ ਸਿਰਫ ਤਿੰਨ ਜਣੇ ਸੀ ਇਹਨਾਂ ਦੇ ਨਾਲ ਹੋਰ ਵੀ?
ਤਿੰਨ ਤਿੰਨ ਸਿਰਫ ਤਿੰਨ।
ਸਰ, ਇੱਕ ਥਾਣੇ ਬਟਾਲਾ ਤੇ ਮਕਸੂਦਾ ਥਾਣਾ ਹੱਦਬੰਦੀ ਨੂੰ ਲੈ ਕੇ ਦੋ ਘੰਟੇ ਉੱਥੇ ਉਲਝੀ ਰਹੀ ਜੀ।
ਇਹ ਕਿਹੜੀ ਜਗ੍ਹਾ ਦੇ ਰਹਿਣ ਵਾਲੇ?
ਉਹ ਥੋੜਾ ਜਿਹਾ ਵੇਖੋ, ਉਹ ਉਹ ਹੋ ਗਿਆ ਸੀ, ਲੇਕਿਨ ਪਰ ਆਪਾਂ ਨੂੰ ਮੇਨ ਜਿਹੜਾ ਬੰਦਾ ਜਿਹੜਾ ਗੱਲ ਤੇ ਟਰੇਸ ਕਰਨਾ ਸੀਗੀ, ਟਰੇਸ ਕਰਕੇ ਤੇ ਆਪਾਂ ਜਿਹੜਾ ਉਹ ਜਿਹੜਾ ਕੇਸ ਨੂੰ ਜਿਹੜਾ ਇਹਨੂੰ ਸੋਲਵ ਕਰ ਲਿਆ।
ਸਰ, ਕਿੱਥੇ ਰਹਿਣ ਵਾਲੇ ਜੀ ਇਹ?
ਸਰ, ਇਹ ਇਹ ਤੋਂ ਇਲਾਵਾ ਇਹਦਾ ਤੇ ਹੋ ਗਿਆ, ਮਹਿਤਪੁਰ ਕੋਈ ਡਰੱਗਸ ਵੀ ਫੜੇ ਆ, ਨਾਲ ਡਰੱਗ ਮਨੀ ਫੜੀ ਗਈ ਅੱਜ।
ਨਹੀਂ, ਡਰੱਗ ਮਨੀ ਨਹੀਂ ਕੋਈ ਫੜੀ। ਕੱਲ ਅਸੀਂ ਵੈਸੇ ਸਾਡੇ ਪੰਜ ਛੇ ਮੁਕੱਦਮੇ ਦਰਜ ਹੈ ਜਿਹੜੇ ਐਨਡੀਪੀਐਸ ਐਕਟ ਦੇ ਵੱਖ ਵੱਖ ਥਾਣਿਆਂ 'ਚ।
ਅੱਛਾ, ਇਹਨਾਂ ਤਿੰਨਾਂ ਵਿੱਚੋਂ ਕੌਣ ਹੈ ਮਾਰਨ ਵਾਲਾ, ਕੌਣ ਹੈਗਾ ਜਿਸਨੇ ਮੇਨ ਪਹਿਲਾਂ?
ਇਹਨਾਂ ਬਾਰਾਂ ਵਿੱਚੋਂ ਜਿਹੜਾ ਵਿਕਰਮ।
ਕਿਹੜੇ ਵਾਲਾ, ਸੈਂਟਰ ਵਾਲਾ?
ਸਾਈਡ ਸਾਈਡ ਵਾਲਾ, ਸੈਂਟਰ ਵਾਲਾ। ਅੱਛਾ, ਇਹ ਮਾਰਨ ਵਾਲਾ ਹੈਗਾ ਮੇਨ, ਤੇ ਇਹ ਦੋਨਾਂ ਨੇ ਸਾਥ ਦਿੱਤਾ ਸੀ?
ਹਾਂਜੀ, ਹਾਂ, ਇਹਨਾਂ ਨੇ ਸਾਥ ਭੇਜ ਦਿਆ।
ਇਹ ਦੋਨਾਂ ਨੇ ਸਾਥ ਦਿੱਤਾ। ਠੀਕ ਹੈ, ਕਰ ਲਓ।
ਉਹ ਯਾਰ ਇੱਕ ਨਾ ਇੱਕ
ਤੁਹਾਡੇ ਤੁਹਾਡੇ
ਸਾਰੇ ਭਾਈ ਦੀ ਫੋਨ ਆਏ ਭਾਈ ਲਿਆਓ।
ਉਹ ਗੱਲ ਸੁਣ, ਭਾਜੀ ਇੱਕ ਮਿੰਟ ਯਾਰ। ਮੈਂ ਤੁਹਾਡੇ ਕੋਲ ਫੋਨ ਫਾਨ ਆਉਂਦੇ ਆ, ਬਿਜ਼ੀ ਹੋਣ ਕਰਕੇ ਕਈਆਂ ਦੇ ਨਹੀਂ ਚੁੱਕੇ, ਮੋਨੂ ਦਾ ਨਹੀਂ ਚੁੱਕਿਆ, ਹੋਰ ਨਹੀਂ ਤੇ ਮਾਈਂਡ ਨਹੀਂ ਕਰਨਾ, ਬੈਠਾਂਗੇ।
ਦੱਸ ਦਿਓ ਜਾਂ ਪੁੱਛੋ।
ਠੀਕ ਹੈ।
ਹਾਂਜੀ ਸਰ, ਕੀ ਮਾਮਲਾ ਕੀ ਹੈ ਪੂਰਾ? ਮਾਮਲਾ ਕੀ ਹੈ ਪੂਰਾ?
ਮਤਲਬ ਕੱਲ ਸਾਨੂੰ ਇੱਕ ਅਰਲੀ ਮਾਰਨਿੰਗ ਇੱਕ ਕੇਸ ਰਿਪੋਰਟ ਹੋਇਆ ਕਿ ਜਿਹੜਾ ਸ਼ੇਖ ਸ਼ੇਖਪੁਰ ਸ਼ੇਖ ਮੁਬਾਰਕਪੁਰ ਲਾਗੇ ਕੋਈ ਡੈੱਡ ਬੋਡੀ ਮਿਲੀ ਹੈ। ਅਸੀਂ ਇਮੀਡੀਏਟਲੀ ਜਿਹੜਾ ਪਾਰਟੀਆਂ ਨੂੰ ਉਹਦਾ ਰਸ਼ ਕੀਤਾ ਤੇ ਜਾ ਕੇ ਜਦੋਂ ਸਾਨੂੰ ਨੋਟਿਸ 'ਚ ਆਇਆ, ਉਹਨੂੰ ਦੱਸਿਆ ਕਿ ਵੀ ਇਹ ਇੱਕ ਮਰਡਰ ਕੇਸ ਹੈ, ਇਹਦੇ ਤੇ ਬਲੱਡ ਵਗੈਰਾ ਸਾਰਾ ਜਿਹੜਾ ਨਿਕਲਿਆ ਆ। ਫਿਰ ਅਸੀਂ ਉੱਥੇ ਮੌਕੇ ਤੇ ਦੀ ਛਾਨਬੀਨ ਕੀਤੀ। ਛਾਨਬੀਨ ਕਰਕੇ ਸਾਡੀਆਂ ਸਾਰੀਆਂ ਜਿਹੜੀਆਂ ਸੋਰਸਸ ਸੀ, ਉਹ ਅਸੀਂ ਐਕਟੀਵੇਟ ਕੀਤੇ। ਸਾਨੂੰ ਇਹਦਾ ਕੁਝ ਦੇਰ ਬਾਅਦ ਕਲੂ ਲੱਗਾ ਵੀ ਫਲਾਣੇ ਫਲਾਣੇ ਬੰਦੇ ਜਿਹੜੇ ਇੱਥੇ ਰਾਤ ਇਕੱਠੇ ਸੀਗੇ। ਫਿਰ ਜੇ ਅਸੀਂ ਅਸੀਂ ਬੰਦਿਆਂ ਨੂੰ ਰਾਉਂਡ ਅਪ ਕੀਤਾ, ਫਿਰ ਪਤਾ ਲੱਗਾ ਵੀ ਇਹ ਜਿਹੜਾ ਲੜਾਈ ਵਾਕਈ ਇਹਨਾਂ 'ਚ ਹੋਈ ਆ। ਫਿਰ ਇਹ ਤਿੰਨੇ ਬੰਦਿਆਂ, ਪਹਿਲਾਂ ਚਾਰਾਂ ਨੇ, ਤਿੰਨਾਂ ਨੇ ਉਹਨੂੰ ਘਰੋਂ ਬੁਲਾਇਆ, ਬੁਲਾ ਕੇ ਸ਼ਰਾਬ ਪੀਤੀ। ਸ਼ਰਾਬ ਪੀਣ ਤੋਂ ਬਾਅਦ ਉਹਨਾਂ ਕੋਲ ਆਲਰੇਡੀ ਉਹਨਾਂ ਦਾ ਪ੍ਰੀ ਡਿਜ਼ਾਈਨਡ ਸੀਗਾ ਵੀ ਆਪਾਂ ਇਹਨੂੰ ਮਾਰਨਾ ਹੋਇਆ। ਉਹਨੂੰ ਦਾਰੂ ਪਿਲਾ ਕੇ ਫਿਰ ਇਹ ਜਿਹੜਾ ਇਹਦੇ ਨਾਲ ਉਹਨੂੰ ਉਹਦਾ ਕਤਲ ਕਰਤਾ ਕਰ।
ਸਰ, ਜਿਹਦਾ ਮਰਡਰ ਕੀਤਾ ਗਿਆ ਉਹ ਵੀ ਪ੍ਰਵਾਸੀ ਸੀਗਾ?
ਹਾਂ, ਚਾਰੇ ਪ੍ਰਵਾਸੀ ਸੀਗੇ, ਚਾਰੇ ਇੱਕ ਫੈਕਟਰੀ 'ਚ ਹੀ ਕੰਮ ਕਰਦੇ ਸੀਗੇ।
ਇਹ ਕਿੱਥੇ ਦੇ ਰਹਿਣ ਵਾਲੇ ਹੈਗੇ ਆ ਇੱਥੇ ਜਲੰਧਰ?
ਇਹ ਮੁਜ਼ੱਫਰਪੁਰ ਦੇ ਨੇ ਲੈਣ ਵਾਲੇ।
ਕਾਰਨ ਕੀ ਸੀਗਾ?
ਇਹ ਜਲੰਧਰ ਕਿੱਥੇ ਰਹਿੰਦੇ ਸੀ?
ਜਲੰਧਰ ਇੱਥੇ ਲੋਕਲ ਹੀ ਇੰਡਸਟਰੀਅਲ ਏਰੀਆ 'ਚ ਰਹਿੰਦੇ ਸੀ।
ਸਰ, ਇਹ ਇਕੱਠੇ ਕੰਮ ਕਰਦੇ ਸੀ?
ਹਾਂ ਹਾਂ, ਸਾਰੇ।
ਕਾਰਨ ਕੀ ਸੀ ਮਰਡਰ ਦਾ?
ਕਾਰਨ ਕੀ ਸੀ ਮਾਰਨ ਦਾ?
ਕਾਰਨ ਇਹ ਸੀਗਾ ਵੀ ਜਿਹੜਾ ਮ੍ਰਿਤਕ ਸੀਗਾ, ਇਹਨੂੰ ਵਿਕਰਮ ਹੈ ਇੱਕ ਮੁੰਡਾ ਇਹਦੇ ਵਿੱਚ ਜਿਹੜਾ ਅਕਿਊਜ਼ਡ ਸੀ, ਉਹਨੂੰ ਉਹਨੂੰ ਡਾਊਟ ਸੀਗਾ ਵੀ ਜਿਹੜਾ ਵਿਕਰਮ ਨੇ ਉਹਦੀ ਇਹ ਜਿਹੜਾ ਰਕੇ- ਰਕੇਸ਼ ਨੇ ਉਹਦੀ ਕੋਈ ਪਰਿਵਾਰਕ ਮੈਂਬਰ ਦੇ ਨਾਲ ਮਿਸਬਿਹੇਵ ਕੀਤਾ, ਹਰਾਸਮੈਂਟ ਕੀਤੀ ਕੋਈ, ਉਹ ਉਹਨਾਂ ਨੂੰ ਡਾਊਟ ਸੀਗਾ। ਉਹਦੇ ਵਿੱਚ ਫਿਰ ਇਹਨਾਂ ਨੇ ਉਹਨੂੰ ਜਿਹੜਾ ਮਾਰਤਾ।
ਕਿੰਨੇ ਦਿਨ ਦਾ ਰਿਮਾਂਡ ਲਿਆ?
ਹੁਣ ਆਪਾਂ ਅੱਜ ਪੇਸ਼ ਕਰਾਂਗੇ, ਪੇਸ਼ ਕਰਕੇ ਇਹਨਾਂ ਦਾ ਤਿੰਨ ਕੁ ਦਿਨ ਦਾ
ਸਰ, ਕਿੱਥੋਂ ਗ੍ਰਿਫਤਾਰੀ ਕੀਤੀ?
ਗ੍ਰਿਫਤਾਰੀ ਕਿੱਥੋਂ ਹੋਈ?
ਰਿਮਾਂਡ ਲਵਾਂਗੇ। ਗ੍ਰਿਫਤਾਰੀ ਇਹਨਾਂ ਦੀ ਉੱਥੋਂ ਏਰੀਆ 'ਚ ਹੋਈ ਇਹਨਾਂ ਦੀ।
ਠੀਕ। ਰਾਹੁਲ, ਮਾਈਕ ਚੈੱਕ ਬਾਈ।
ਆਂਦਾ ਕੀ ਕਰਨਾ?